ਦਾਤਾ ਸ਼ਾਇਰ ਕਰਨ ਅਰਜੋਈ, ਬਖਸ਼ੋ ਦਰ ਆਇਆਂ ਨੂੰ ਢੋਈ। ਜਾਵਾਂ ਕਵਿਤਾ ਹਾਰ ਪਰੋਈ, ਖੁਸ਼ੀਆਂ ਦੇ ਬਾਗ ਚੋਂ। ਮੁੱਕੇ ਨਾ ਖਜ਼ਾਨਾ ਜ਼ਿੰਦਗੀ ਦੇ ਭਾਗ ਚੋਂ। ਤੇਰੇ ਨਾਮ ਮਜ਼ਹਬਾਂ ਵਿੱਚ ਰੌਲਾ, ਜਪਦਾ ਰਾਮ ਕਿਤੇ ਕੋਈ ਮੌਲਾ। ਮੁੱਲਾਂ ਪੰਡਤਾਂ ਦਾ ਦਿਲ ਹੌਲਾ, ਪੰਡਤਾਂ ਦਾ ਦਿਲ ਹੌਲਾ, ਰਹਿੰਦਾ ਡੋਰੇ ਕੱਸਦਾ। ਸਾਰਿਆਂ ਜੀਵਾਂ ਦੇ ਵਿੱਚ ਤੂੰ ਵਸਦਾ, ਭੁੱਲਣਹਾਰ ਹੈ ਜੀਵ ਵਿਚਾਰਾ, ਖੋਟੇ ਕਰਮਾਂ ਦਾ ਹੈ ਮਾਰਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈਗਾ ਦਿਨ ਐਤਵਾਰ ਤੇ ਸ਼ਹੀਦਾਂ ਸਾਹਿਬ ਲੰਗਰ ਦੀ ਸੇਵਾ ਕਰਦੇ ਆ, ਜਿੱਦਾਂ ਜੀ ਪਹਿਲਾਂ ਸਾਡੇ ਵੀਰ ਕਰਦੇ, ਹੁਣ ਅਸੀਂ ਨਵੇਂ ਰਲੇ ਵੀਰਾਂ ਨਾਲ। ਤੇ ਅਸੀਂ ਜਾਣਦੇ ਆ ਬ੍ਰੈਡ ਲੈ ਕੇ, ਅੱਜ ਉੱਥੇ ਲੰਗਰ ਲਾਵਾਂਗੇ ਬ੍ਰੈਡ ਤੇ ਬ੍ਰੈਡ ਸੈਂਡਵਿਚ ਤੇ ਕੀ ਆਈਸਕ੍ਰੀਮ, ਆਈਸਕ੍ਰੀਮਾਂ ਦਾ ਲੰਗਰ ਹੈ ਜੀ। ਹੁਣ ਬ੍ਰੈਡ ਤੇ ਅਸੀਂ ਲੈ ਆ ਤੇ ਹੁਣ ਜਾ ਕੇ ਚੱਲੇ ਆਈਸਕ੍ਰੀਮ ਲੈਣ, ਤੇ ਬਾਕੀ ਤੁਹਾਨੂੰ ਮਿਲਦੇ ਜਦੋਂ ਆਪਾਂ ਆਈਸਕ੍ਰੀਮ ਲੈਣ ਗਏ। ਧੰਨਵਾਦ। ਲੋ ਵੀ ਮੋਜੀ ਦੀ ਸੇਵਾ ਹੋ ਗਈ, ਚਲੋ ਕਰਦੇ ਸਾਫ।
ਕੱਢਦੇ ਵਿੱਚੋਂ ਕਿ
ਨਹੀਂ ਨਹੀਂ, ਰੱਖ ਅਖਬਾਰ ਚਾਹੀਦੀ ਨਾ ਵਿੱਚ ਚਾਹੀਦੀ ਹੈ।
ਵਿੱਚੇ ਰੱਖਣੀ ਹੈ।
ਉਹ ਮਾਰ ਸਾਈਡਾਂ ਦੇ ਮਾਰ ਦੇ ਚੰਗੇ ਦਾ।
ਲੂਣ ਵੀ ਪਾਉਣਾ ਵਿੱਚ? ਲੂਣ ਪਾਉਣਾ ਵਿੱਚ?
ਲੂਣ ਇਹ ਚ ਪੇਟੀ ਚ ਨਹੀਂ ਪੈਂਦਾ। ਮੈਂ ਗੱਡੀ ਦੀ ਸੀਟ ਚੁੱਕਦਾ। ਹਾਂ ਜੀ, ਆਪਣੀ ਆਈਡੀ ਲੈ ਵਾਈ ਪਾੜਦਾ ਜੇ ਕਿਸੇ ਨੇ ਪਾਉਂਦੇ। ਆਪਣਾ YouTube ਦਾ ਚੈਨਲ ਅਜੇ ਵਲੌਗ ਸਬਸਕ੍ਰਾਈਬ ਕਰੋ। ਇੱਧਰ ਆ, ਜਿੰਨ ਚਿਰ ਰੋਟੀ ਖਾਣਾ ਇੱਧਰ ਆਪਾਂ ਕਰ ਲਈਏ, ਸੀਟਾਂ ਚੁੱਕ ਲਈਏ। ਆ ਜੇ ਜੀ ਬ੍ਰੈਡ, ਵਾਹਿਗੁਰੂ। ਸੀਟਾਂ ਚੁੱਕ ਲਈਏ ਆਪਾਂ, ਮਿਲਦੇ ਤੁਹਾਨੂੰ ਸੀਟਾਂ 'ਚ। ਲਿਆ ਸਮਾਨ ਇੱਕ ਪੈਕਟ ਅੱਗੇ ਰੱਖਤਾ ਬ੍ਰੈਡਾਂ ਦਾ, ਬਾਕੀ ਇੱਕ ਆ ਰੱਖਤਾ, ਬਾਕੀ ਆ ਪਿਆ ਸਮਾਨ, ਬਾਕੀ ਆ ਪਿਆ ਮਿਊਨੀ ਸੌਸਾਂ, ਬ੍ਰੈਡ ਬ੍ਰੈਡ ਸੈੱਟ ਕਰ ਦੋ ਨਾਲ ਜਰਾ। ਠੀਕ। ਪੈਸੇ ਪੁੱਛ ਅੰਕਲ ਨੂੰ ਕਿੰਨੇ ਰਹਿ ਗਏ ਓਏ। ਉਹਨੂੰ ਬੱਲੂ ਬੱਲੂ ਰਾਮ ਜੀ ਦਸ ਦਸ ਫਲੇਵਰ ਪਾ ਦੇ।
ਟੈਨਸ਼ਨ ਲੈਣੇ, ਮਿਕਸ ਕਰਕੇ ਪਾ ਦਿੰਦੇ।
ਕਿੰਨਾ ਚਿਰ ਕੱਢ ਜੂ ਇਹ ਚ?
चार जगह दो तीन घंटे।
ਦੋ ਤਿੰਨ ਘੰਟੇ।
ऐसे का कार्ड है, जाने का जाने है, जाने है।
ਚਾਰ ਘੰਟਾ ਕੱਢ ਦੇ।
ਵਾਹਿਗੁਰੂ ਜੀ, ਲੈ ਲਈਆਂ ਆਈਸਕ੍ਰੀਮਾਂ ਵੀ ਲੈ ਲਏ, ਬ੍ਰੈਡ ਵੀ ਲੈ ਲਿਆ, ਸਮਾਨ ਸਾਰਾ ਲੈ ਲਿਆ ਵਾ। ਹੁਣ ਅੰਮ੍ਰਿਤਸਰ ਤੋਂ ਪਾਉਣਗੇ ਬਾਬੇ ਚਾਲੇ ਤੇ ਮਹਾਰਾਜ ਕਿਰਪਾ ਕਰੇ ਕੋਈ ਪੁਲਿਸ ਵਾਲਾ ਨਾ ਟੱਕਰੇ, ਉਹ ਵੀ ਬਾਬੇ ਡਰਦੇ ਥੋੜਾ ਥੋੜਾ ਲੈ। ਬਾਕੀ ਬਾਕੀ ਕੋਈ ਗੱਲ ਨਹੀਂ, ਮਿਲਦੇ ਤੁਹਾਨੂੰ ਹੁਣ ਰਾਹ 'ਚ ਜਾਂ ਸ਼ਹੀਦਾਂ ਸਾਹਿਬ ਜਾ ਕੇ ਮਿਲਦੇ ਤੁਹਾਨੂੰ। ਚਲੋ ਜੀ, ਠੀਕ ਹੈ ਜੀ, ਸਤਿ ਸ੍ਰੀ ਅਕਾਲ। ਦੱਸਦੀ।
ਚਲੋ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਬਾਬਾ ਜੀ, ਪਹੁੰਚ ਗਏ ਅਸੀਂ ਸ਼ਹੀਦਾਂ ਸਾਹਿਬ। ਹੁਣ ਵੇਖਦੇ ਗੱਡੀ ਕਿੱਥੇ ਲਾਉਣੀ ਤੇ ਬੰਦੇ ਆਪਣੇ ਸਾਥ ਦੇ ਨੇ, ਫਿਰ ਕਰਦੇ ਆ ਸਮਾਨ ਖੜ ਕੇ। ਇੱਥੇ ਲਾ ਦੀ ਮੁੰਡੇ।
ਅਗਲੇ ਆਈਏ।
ਅੱਗੇ ਭੈਣ ਨਹੀਂ ਥਾਂ ਨਹੀਂ ਹੋਣਾ।
ਆ ਵੀਰ ਜੀ, ਆਪਣੇ ਸੇਵਾਦਾਰ ਵੀਰ ਆਈਸਕ੍ਰੀਮ ਲੈ ਕੇ ਚੱਲੇ ਆ।
ਆਈਸਕ੍ਰੀਮ ਹੁਣ ਖਾਣ ਲੱਗੇ।
ਆ ਸਾਰੇ ਆਪਣੇ ਵੀਰ ਆ, ਸਮਰਥਕ ਵੀਰ ਆਪਣੇ। ਤੇ ਆ ਵੀਰਾਂ ਨੇ ਨਾਲ ਬ੍ਰੈਡ ਵੀ ਲੈ ਲਿਆ, ਜਿਹਦੇ ਨਾਲ ਅਸੀਂ ਸੈਂਡਵਿਚ ਬਣਾਉਣੇ ਬਾਅਦ ਵਿੱਚ। ਤੇ ਹੁਣ ਆਪਾਂ ਮਿਲਦੇ ਆ ਉੱਥੇ ਜਾ ਕੇ। ਆ ਅਸੀਂ ਪਹੁੰਚ ਚੁੱਕੇ ਆ ਸ਼ਹੀਦਾਂ ਸਾਹਿਬ। ਆ ਸੰਗਤ, ਆ ਵੀਰ ਆਪਣਾ ਜਲ ਦਾ ਛਕਦਾ ਹੋਇਆ। ਆ ਕਾਰ ਪਾਰਕਿੰਗ, ਇਹਦੇ ਸਾਹਮਣੇ ਆਪਣਾ ਲੰਗਰ ਬਣਦਾ ਹੈ, ਇਹਦੇ ਅੰਦਰ ਹੀ ਆਪਣੀ ਸਾਰੀ ਤਿਆਰੀ ਹੁੰਦੀ। ਆ ਵੀਰ ਆਪਣੇ ਮੁੱਖ ਸੇਵਾਦਾਰ ਬਾਬਾ ਬੱਲੂ ਜੀ। ਆ ਸਾਰੇ ਵੀਰ ਆਪਣੇ ਸੇਵਾਦਾਰ ਵੀਰ ਨੇ ਆ ਸਾਰੇ ਆਪਣੇ। ਆ ਜੀ ਬ੍ਰੈਡ ਤੇ ਜਿਹੜੀ ਆਈਸਕ੍ਰੀਮ ਲੈ ਕੇ ਆਏ।
ਸੇਵਾ ਕਰਦੇ ਹੋਏ ਸੰਗਤ, ਆਪਣੇ ਵੀਰ ਖੇਡਾਂ ਖੇਡਣ ਦੇ।
ਆ ਵੀਰ ਸੇਵਾ ਕਰਦੇ ਹੋਏ। ਆ ਸਾਰੇ ਵੀਰ ਵੇਖੋ ਵੀਰ, ਸਾਰੇ ਵੀਰ ਸੇਵਾ ਕਰਦੇ ਹੋਏ।
ਗੁਰਦੁਆਰੇ ਦੀ ਸੇਵਾ ਅਟੁੱਲ ਹੈ।
ਓ ਓ ਸੌਰੀ ਸੌਰੀ। ਆ ਆ ਵੀਰ ਨੂੰ ਵੇਖੋ, ਆਪਣੇ ਸੇਵਾਦਾਰ ਵੀਰ ਸਾਰੇ। ਆ ਵੀਰ ਆਪਣੇ ਸੇਵਾ ਕਰਦੇ ਹੋਏ।
ਬਾਤ ਬਾਹਰ ਕੱਢ ਕੇ ਲਾ ਦੇ।
ਸਪੀਡ ਚੈੱਕ ਕਰੋ ਵੀਰਾਂ ਦੀ। ਤਿਆਰੀ ਹੁੰਦੀ ਹੋਈ ਸੈਂਡਵਿਚਾਂ ਦੀ, ਵੀਰ ਆਪਣੇ ਤਿਆਰੀ ਕਰਦੇ ਹੋਏ।
ਚੌੜਨਾ ਉਹ ਕਿੱਥੇ ਆ ਦੂਜਾ ਟੱਪ? ਲਓ ਜੀ, ਚੱਲ ਪਿਆ ਕੰਮ ਸੈਂਡਵਿਚ ਹੁਣ ਭਰਨ ਦੇ ਮੁੰਡੇ।
ਮੇਰੀ ਮੇਰੀ ਵੀਡੀਓ ਅੱਗੇ ਇੱਕ ਵਾਰੀ ਨਹੀਂ ਆਈ, ਤੈਨੂੰ ਪਤਾ ਮੇਰਾ ਮੇਰਾ ਮੂੰਹ ਜ਼ਿਆਦਾ ਆਉਣਾ ਚਾਹੀਦਾ।
ਆ ਲਿਆ, ਮੂੰਹ ਤਾਂ ਕਰ।
ਪਰੇ ਮੈਂ ਚਿੱਟੇ ਜਿਹੇ ਵਿਖਾਵਾਂ।
ਛੱਡਣਾ ਕੁਝ ਨਹੀਂ। ਐਡਾ ਕਾਲਾ ਕਿਹੜਾ ਜਿਹੜੇ ਦੇ ਦੇਣੀ ਨੇਰੇ ਚ।
ਮੈਂ ਵਿਖਾ ਹੀ ਦਵਾਂ, ਤੇਰੀ ਅੱਗੇ ਵੀ ਨਹੀਂ ਆਈ। ਚਲੋ ਜੀ, ਚਲੋ ਚਲੋ, ਖੇਡੋ ਕੰਮ ਖੇਡੋ। ਹਰਜੀਤ ਦਾ ਕੰਮ ਵਧੀਆ ਨਹੀਂ ਫੜਾਉਣ ਡਿਆ। ਚਾਰ ਵਜੇ, ਚਾਰ ਵਜੇ ਤੱਕ ਆ ਜੀ ਬ੍ਰੈਡ ਬਾਕੀ।
ਬ੍ਰੈਡ ਹੋਰ
ਆਈਸਕ੍ਰੀਮਾਂ ਬੜੀ ਹਲੇ।
ਨਹੀਂ ਜਾਂਦੀ। ਆ ਭਾਜੀ ਉਹਨਾਂ ਦੇ ਮਾਰੇ ਮਾੜਾ ਆ।
ਕਿਹੜੇ ਭਾਈ ਦੇ ਮਾਰੀ? ਲਓ ਭਾਜੀ, ਭਰਦੇ ਭਰਦੇ ਭਰਦੇ। ਹਾਂ, ਪੂਰੀ ਸਪੀਡ ਨਾਲ ਡੇ ਕੰਮ ਕਰਨ ਮੁੰਡੇ, ਪੂਰੀ ਭਰਦੇ ਲੱਗੇ ਟੱਪ ਮਿੰਟੋ ਮਿੰਟ।
ਓ ਬਲੋਕ, ਓ ਬਲੋ, ਓਏ ਕੰਧਾਂ ਨਾਲ ਨਾ ਲੱਗੋ। ਓ ਮਹਾਰਾਜ, ਤੁਰਦੇ ਜਾਓ, ਤੁਰਦੇ ਜਾਓ, ਲੈ ਕੇ ਖਾਂਦੇ ਤੁਰਦੇ। ਹਰਜੀਤ, ਆ ਬਣਾ ਏਦਾਂ, ਇੱਥੋਂ ਇੱਧਰ ਦੀ ਬਣਾ, ਮੈਨੂੰ ਫੜਾ ਦੀ ਫੇਰ ਮੈਨੂੰ ਏਦਾਂ ਏਦਾਂ ਰਹਿਣ ਦੇ।
ਵੀਰ ਜੀ, ਆਈਸਕ੍ਰੀਮ ਦਾ ਮ- ਦਾ ਲੰਗਰ ਚਾਲੂ ਹੋ ਚੁੱਕਾ ਹੈ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਸੰਗਤਾਂ ਲੰਗਰ ਛਕਣ ਡੀਆਂ ਨੇ।
ਫੜ।
ਆ ਆਪਣੇ ਵੀਰ ਸੰਗਤਾਂ ਨੂੰ ਲੰਗਰ ਵਰਤਾਉਂਦੇ ਹੋਏ।
ਯਾਰ ਫੜ ਕੇ ਤੇ ਰੱਖ ਦੇ ਹੁਣ ਮੈਂ ਕਰਾਂ।
ਆਪਣੇ ਮੋਬਾਈਲ ਪਰਸ ਦਾ ਧਿਆਨ ਰੱਖ ਕੇ ਵਾਹਿਗੁਰੂ ਜੀ ਸੇਵਾ ਕਰਦੇ ਹੋਏ ਮੇਰੇ ਸੇਵਾਦਾਰ ਵੀਰ।
ਧਿਆਨ ਰੱਖ ਕੇ।
ਆਈਸਕ੍ਰੀਮ ਇੱਕ ਨੂੰ ਸੱਤਰ ਹਜ਼ਾਰ ਚ ਪੈ ਗਈ।
ਵੀਰ ਜੀ ਸੇਵਾ ਕਰਦੇ ਹੋਏ। ਸਾਰਿਆਂ ਨੇ ਸਾਰੇ ਆਉਣਗੇ, ਸਾਰੇ ਆਉਣਗੇ।
ਇੱਕ ਸੌ ਵੀਹ ਦਾ।
ਆ ਬਾਬੇ ਹੁਣ ਆਪ ਲੁੱਟ ਖੋਹਾਂ ਕਰਦੇ ਹੋਏ ਲੰਗਰ ਦੀਆਂ। ਆ ਬਾਬੇ ਆਪ ਲੁੱਟ ਖੋਹਾਂ ਕਰਦੇ ਹੋਏ ਲੰਗਰ ਦੀਆਂ। ਆ ਬਾਬੇ ਬਾਬੇ ਲੁੱਟ ਖੋਹ ਕਰਦੇ ਹੋਏ ਲੰਗਰ ਦੀ। ਬਾਬੇ ਲੁੱਟ ਖੋਹ ਕਰਦੇ ਹੋਏ ਲੰਗਰ ਦੀ। ਇਹ ਵਲੋਗ ਚ ਪਾਈ ਜਾਏਗੀ ਸਪੈਸ਼ਲ ਤੌਰ ਤੇ। ਆਪਣੇ ਵੀਰ ਜੀ ਬੈਠੇ ਹੋਏ।
ਲੰਗਰ ਸੇਵਾ ਕਰਨ ਜੀ ਤੇ ਕਰਦਾ ਪਰ ਲੋਕੀ।
ਕਿੱਦਾਂ ਮੂੰਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਿਨ ਐਤਵਾਰ, ਤਰੀਕ ਨੌਂ ਜੂਨ ਦੋ ਹਜ਼ਾਰ ਚੌਵੀ ਨੂੰ ਸ਼ਹੀਦਾਂ ਸਾਹਿਬ ਵਿਖੇ ਆਈਸਕ੍ਰੀਮ ਦੀ ਤੇ ਸੈਂਡਵਿਚ ਦੀ ਸੇਵਾ ਲੱਗੀ ਸੀ ਤੇ ਸੇਵਾ ਸੰਪੂਰਨ ਹੋਈ ਆ। ਤੇ ਬਾਬਾ ਜੀ ਅੱਗੇ ਅਰਦਾਸ ਹੈ ਕਿ ਜੋ ਵੀ ਭੁੱਲ ਚੁੱਕ ਹੋਈ ਆ, ਮਾਫ ਕਰਨ ਤੇ ਅਗਲੇ ਐਤਵਾਰ ਫੇਰ ਆਉਣ ਤੇ ਸੇਵਾ ਕਰਨ ਦਾ ਬਲ ਬਖਸ਼ਣ।
ਤੇ ਅਗਲੇ ਐਤਵਾਰ ਫੇਰ ਵੀਰਾਂ ਦੇ ਪਲਾਨ ਹੈ ਕਿ ਆਈਸਕ੍ਰੀਮ ਦਾ ਲੰਗਰ ਫੇਰ ਲੱਗੂਗਾ ਤੇ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਇੱਥੇ ਲੰਗਰ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਤੇ ਆਪਣੇ ਸੇਵਾ ਨਾਲ ਯੋਗਦਾਨ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।